ਬੀਜੇਪੀ ਵਾਲੇ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅੱਗ ਲਾ ਕੇ ਸਾੜਿਆ ਜਾ ਰਿਹਾ ਹੈ।
ਤੇ ਇੱਕ ਪਾਸੇ ਭਾਜਪਾ ਸਰਕਾਰ ਵੱਲੋਂ ਆਉਂਦੀਆਂ ਲੋਕ ਸਭਾ ਚੋਣਾਂ 'ਚ 400 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਕਿਸਾਨ ਲਗਾਤਾਰ ਬੀਜੇਪੀ ਆਗੂਆਂ ਦਾ ਵਿਰੋਧ ਕਰ ਰਹੇ ਨੇ। ਪਿੰਡਾਂ ਵਿੱਚ ਬੀਜੇਪੀ ਨੇਤਾਵਾਂ ਦੀ ਐਂਟਰੀ ਤਾਂ ਦੂਰ, ਉਹਨਾਂ ਦੇ ਝੰਡੇ ਤੱਕ ਵੀ ਨਹੀਂ ਵੜਨ ਦਿੱਤੇ ਜਾ ਰਹੇ। ਇਹ ਤਸਵੀਰਾਂ ਇਸ ਗੱਲ ਨੂੰ ਪੱਕਾ ਕਰਦੀਆਂ ਨੇ ਕਿ ਕਿਸਾਨ ਕਿਸ ਤਰੀਕੇ ਨਾਲ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਬੀਜੇਪੀ ਦੇ ਝੰਡੇ ਲੈ ਕੇ ਜਾ ਰਹੀ ਇੱਕ ਗੱਡੀ ਨੂੰ ਰੋਕ ਲਿਆ ਅਤੇ ਸਾਰੇ ਝੰਡੇ ਉਤਾਰ ਕੇ ਉਹਨਾਂ ਨੂੰ ਅੱਗ ਲਾ ਦਿੱਤੀ।
ਬੀਜੇਪੀ ਵਾਲੇ ਇਹ ਝੰਡੇ ਲੈ ਕੇ ਜਾ ਰਹੇ ਸੀ। ਆ ਦੇਖੋ, ਸਾਡੇ ਕਿਸਾਨ ਭਰਾਵਾਂ ਦੀ ਇੱਕ ਦੀ ਜਿੱਤ। ਸਾਰੇ ਝੰਡੇ ਲਾਹ ਕੇ, ਝੰਡੇ ਲਾਹ ਕੇ, ਇਹ ਸਾਡੇ ਏਕੇ ਦੀ ਜਿੱਤ ਹੈ ਕਿਸਾਨ ਭਰਾਵੋ। ਇਹ ਬੀਜੇਪੀ ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ। ਐਲਨਾਬਾਦ ਵਿਖੇ ਖੜੇ ਆ। ਇਹ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ। ਸਾਡੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾਹ ਕੇ ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ। ਬੀਜੇਪੀ ਵਾਲੇ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਇਹ ਗੋਬਿੰਦ ਕਾਂਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਏ, ਇਹ ਝੰਡਿਆਂ ਦੀ ਗੱਡੀ ਭਰ ਕੇ ਲਿਜਾ ਰਿਹਾ ਸੀਗਾ, ਜਿਹਦਾ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ, ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ। ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਐਲਨਾਬਾਦ ਵਿਖੇ। ਬੀਜੇਪੀ ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਝੰਡਿਆਂ ਨੂੰ ਗੱਡੀ ਦੇ ਵਿੱਚੋਂ ਲਾਹ ਲਿੱਤਾ ਗਿਆ ਹੈ। ਇਹ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਲਾਹ ਲਿਆ ਹੈ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਇਹ ਜਿਹੜੀ ਘਟੀਆ ਸਰਕਾਰ ਹੈ, ਮਾੜੀਆਂ ਚਾਲਾਂ ਚੱਲ ਰਹੀ ਹੈ, ਇਹ ਕਿਸਾਨਾਂ ਦੇ ਹੁਣ ਕਤਲ ਤੇ ਪਹੁੰਚ ਚੁੱਕੀ ਹੈ, ਕਤਲ ਕਰਨ ਤੇ ਪਹੁੰਚ ਚੁੱਕੀ ਹੈ। ਇਹ ਕਾਤਲ ਸਰਕਾਰ ਦਾ ਅੱਜ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਭਰਾਵੋ। ਐਲਨਾਬਾਦ ਵਿਖੇ ਦੇਖਿਆ ਜਾਵੇ, ਭਾਰੀ ਇਕੱਠ ਹੋਇਆ ਹੈ। ਪੂਰਾ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਐਲਨਾਬਾਦ ਤਹਿਸੀਲ ਦੇ ਬਾਹਰ ਪੁਲਿਸ ਬਲ ਵੀ ਖੜਾ ਹੈ। ਭਾਰੀ ਵਿਰੋਧ ਹੋਇਆ ਹੈ ਔਰ ਕਿਸਾਨ ਭਰਾਵਾਂ ਦੁਆਰਾ ਜੋ ਇਹ ਗੱਡੀ ਭਰ ਕੇ ਝੰਡਿਆਂ ਦੀ ਲਿਜਾਈ ਜਾ ਰਹੀ ਸੀ, ਕਾਤਲ ਸਰਕਾਰ ਦੇ ਝੰਡਿਆਂ ਦੀ, ਉਹਨਾਂ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅੱਗ ਲਾ ਕੇ ਸਾੜਿਆ ਜਾ ਰਿਹਾ ਹੈ। ਇਹ ਉਹ ਹੀ ਕਾਤਲ ਬੀਜੇਪੀ ਦੇ ਝੰਡੇ ਨੇ ਜਿਨ੍ਹਾਂ ਨੇ ਸਾਡੇ ਯੂਪੀ ਵਿਖੇ ਭਰਾਵਾਂ ਦਾ ਕਤਲ ਕੀਤਾ ਹੈ। ਇਹ ਕਾਤਲ।
ਇਹ ਕਾਤਲ ਸਰਕਾਰ ਜਿਨ੍ਹਾਂ ਨੇ ਯੂਪੀ ਵਿੱਚ ਸਾਡੇ ਕਿਸਾਨ ਭਰਾਵਾਂ ਦਾ ਕਤਲ।
ਦਰਅਸਲ ਇਹ ਤਸਵੀਰਾਂ ਹਰਿਆਣਾ ਦੇ ਐਲਨਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੀਜੇਪੀ ਦੇ ਝੰਡੇ ਲੈ ਕੇ ਜਾ ਰਹੀ ਇੱਕ ਗੱਡੀ ਨੂੰ ਕਿਸਾਨਾਂ ਨੇ ਰਸਤੇ ਵਿੱਚ ਰੋਕ ਲਿਆ ਅਤੇ ਝੰਡਿਆਂ ਨੂੰ ਥੱਲੇ ਉਤਾਰ ਕੇ ਉਹਨਾਂ ਨੂੰ ਅੱਗ ਲਾ ਦਿੱਤੀ। ਹਾਲਾਂਕਿ ਇਸ ਦੌਰਾਨ ਵੱਡੀ ਗਿਣਤੀ 'ਚ ਪੁਲਿਸ ਵੀ ਮੌਕੇ ਤੇ ਮੌਜੂਦ ਰਹੀ, ਪਰ ਪੁਲਿਸ ਵੀ ਕਿਸਾਨਾਂ ਨੂੰ ਅਜਿਹਾ ਕਰਨ ਤੋਂ ਨਾ ਰੋਕ ਸਕੀ। ਕਿਸਾਨਾਂ ਨੇ ਇਹਨਾਂ ਝੰਡਿਆਂ ਨੂੰ ਸੜਕ ਦੇ ਇੱਕ ਪਾਸੇ ਰੱਖ ਕੇ ਅੱਗ ਲਾ ਦਿੱਤੀ ਅਤੇ ਬੀਜੇਪੀ ਮੁਰਦਾਬਾਦ ਦੇ ਨਾਅਰੇ ਵੀ ਲਗਾਏ।
ਬੀਜੇਪੀ ਵਾਲੇ ਇਹ ਝੰਡੇ ਲੈ ਕੇ ਜਾ ਰਹੇ ਸੀ। ਆ ਦੇਖੋ, ਸਾਡੇ ਕਿਸਾਨ ਭਰਾਵਾਂ ਦੀ ਏਕੇ ਦੀ ਜਿੱਤ। ਸਾਰੇ ਝੰਡੇ ਲਾਹ ਕੇ, ਝੰਡੇ ਲਾਹ ਕੇ, ਇਹ ਸਾਡੇ ਏਕੇ ਦੀ ਜਿੱਤ ਹੈ ਕਿਸਾਨ ਭਰਾਵੋ। ਇਹ ਬੀਜੇਪੀ ਵਾਲੇ ਗੱਡੀ ਭਰ ਕੇ ਝੰਡਿਆਂ ਦੀ ਲਿਜਾ ਰਹੇ ਸੀ। ਐਲਨਾਬਾਦ ਵਿਖੇ ਖੜੇ ਆ। ਇਹ ਬੀਜੇਪੀ ਵਾਲੇ ਝੰਡੇ ਲੈ ਕੇ ਜਾ ਰਹੇ ਸੀਗੇ। ਸਾਡੇ ਕਿਸਾਨ ਭਰਾਵਾਂ ਨੇ ਸਾਰੇ ਝੰਡੇ ਲਾਹ ਕੇ, ਇਹ ਸਾਡੇ ਪੁਲਿਸ ਵਾਲੇ ਭਰਾ ਡੰਡੇ ਚੱਕਦੇ ਹੋਏ। ਇਹ ਬੀਜੇਪੀ ਵਾਲੇ ਗੋਬਿੰਦ ਕੰਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ। ਇਹ ਗੋਬਿੰਦ ਕੰਡਾ ਜੋ ਇਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਏ। ਇਹ ਝੰਡਿਆਂ ਦੀ ਗੱਡੀ ਭਰ ਕੇ ਲਿਜਾ ਰਿਹਾ ਸੀਗਾ, ਜਿਹਦਾ ਸਾਡੇ ਕਿਸਾਨ ਭਰਾਵਾਂ ਦੁਆਰਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ, ਕਿਉਂਕਿ ਇਹ ਜਿਹੜੀ ਕਾਤਲ ਸਰਕਾਰ ਹੈ, ਇਹਨੇ ਸਾਡੇ ਭਰਾਵਾਂ ਦਾ ਯੂਪੀ ਵਿਖੇ ਕਤਲ ਕੀਤਾ ਹੈ। ਉਹਦੇ ਰੋਸ ਦੇ ਵਿੱਚ ਅੱਜ ਭਾਰੀ ਇਕੱਠ ਹੋਇਆ ਐਲਨਾਬਾਦ ਵਿਖੇ। ਬੀਜੇਪੀ ਦਾ ਪੂਰਨ ਤੌਰ ਤੇ ਵਿਰੋਧ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਝੰਡਿਆਂ ਨੂੰ ਗੱਡੀ ਦੇ ਵਿੱਚੋਂ ਲਾਹ ਲਿੱਤਾ ਗਿਆ ਹੈ। ਇਹ ਸਾਡੇ ਭਰਾਵਾਂ ਨੇ ਝੰਡਿਆਂ ਨੂੰ ਗੱਡੀ ਚੋਂ ਲਾਹ ਲਿਆ ਹੈ। ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਹੈ। ਇਹ ਜਿਹੜੀ ਘਟੀਆ ਸਰਕਾਰ ਹੈ, ਮਾੜੀਆਂ ਚਾਲਾਂ ਚੱਲ ਰਹੀ ਹੈ, ਇਹ ਕਿਸਾਨਾਂ ਦੇ ਹੁਣ ਕਤਲ ਤੇ ਪਹੁੰਚ ਚੁੱਕੀ ਹੈ, ਕਤਲ ਕਰਨ ਤੇ ਪਹੁੰਚ ਚੁੱਕੀ ਹੈ। ਇਹ ਕਾਤਲ ਸਰਕਾਰ ਦਾ ਅੱਜ ਪੂਰਨ ਤੌਰ ਤੇ ਵਿਰੋਧ ਹੋ ਰਿਹਾ ਭਰਾਵੋ। ਐਲਨਾਬਾਦ ਵਿਖੇ ਦੇਖਿਆ ਜਾਵੇ, ਭਾਰੀ ਇਕੱਠ ਹੋਇਆ ਹੈ, ਪੂਰਾ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਐਲਨਾਬਾਦ ਤਹਿਸੀਲ ਦੇ ਬਾਹਰ ਪੁਲਿਸ ਬਲ ਵੀ ਖੜਾ ਹੈ, ਭਾਰੀ ਵਿਰੋਧ ਹੋਇਆ ਹੈ। ਔਰ ਕਿਸਾਨ ਭਰਾਵਾਂ ਦੁਆਰਾ ਜੋ ਇਹ ਗੱਡੀ ਭਰ ਕੇ ਝੰਡਿਆਂ ਦੀ ਲਿਜਾਈ ਜਾ ਰਹੀ ਸੀ, ਕਾਤਲ ਸਰਕਾਰ ਦੇ ਝੰਡਿਆਂ ਦੀ, ਉਹਨਾਂ ਦਾ ਪੂਰਨ ਤੌਰ ਤੇ ਵਿਰੋਧ ਕੀਤਾ ਗਿਆ ਹੈ ਔਰ ਇਹਨੂੰ ਅੱਗ ਲਾ ਕੇ ਸਾੜਿਆ ਜਾ ਰਿਹਾ ਹੈ। ਇਹ ਉਹ ਹੀ ਕਾਤਲ ਬੀਜੇਪੀ ਦੇ ਝੰਡੇ ਨੇ ਜਿਨ੍ਹਾਂ ਨੇ ਸਾਡੇ ਯੂਪੀ ਵਿਖੇ ਭਰਾਵਾਂ ਦਾ ਕਤਲ ਕੀਤਾ ਹੈ। ਇਹ ਕਾਤਲ ਸਰਕਾਰ ਜਿਨ੍ਹਾਂ ਨੇ ਯੂਪੀ ਵਿੱਚ ਸਾਡੇ ਕਿਸਾਨ ਭਰਾਵਾਂ ਦਾ ਕਤਲ
ਤੇ ਕਿਸਾਨ ਸ਼ਹੀਦ ਸ਼ੁਭਕਰਨ ਦੀ ਮੌਤ ਅਤੇ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ 750 ਕਿਸਾਨਾਂ ਦਾ ਹਿਸਾਬ ਭਾਜਪਾ ਆਗੂਆਂ ਤੋਂ ਮੰਗ ਰਹੇ ਨੇ। ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਦਿੱਲੀ ਵਿੱਚ ਨਹੀਂ ਵੜਨ ਦਿੱਤਾ ਗਿਆ, ਉਸੇ ਤਰੀਕੇ ਨਾਲ ਉਹ ਭਾਜਪਾ ਆਗੂਆਂ ਨੂੰ ਵੀ ਪਿੰਡਾਂ ਸ਼ਹਿਰਾਂ 'ਚ ਨਹੀਂ ਵੜਨ ਦੇਣਗੇ ਅਤੇ ਉਹਨਾਂ ਦਾ ਹਰ ਥਾਂ ਤੇ ਵਿਰੋਧ ਕਰਨਗੇ। ਜਿਸ ਤੋਂ ਬਾਅਦ ਹਰਿਆਣਾ ਅਤੇ ਪੰਜਾਬ ਸਣੇ ਦੇਸ਼ ਦੇ ਕਈ ਸੂਬਿਆਂ ਵਿੱਚ ਭਾਜਪਾ ਉਮੀਦਵਾਰਾਂ ਦੀ ਐਂਟਰੀ ਤੱਕ ਵੀ ਪਿੰਡਾਂ ਸ਼ਹਿਰਾਂ 'ਚ ਬੈਨ ਕਰ ਦਿੱਤੀ ਗਈ ਹੈ ਅਤੇ ਕਿਸਾਨ ਲਗਾਤਾਰ ਇਹਨਾਂ ਆਗੂਆਂ ਦਾ ਵਿਰੋਧ ਕਰ ਰਹੇ ਨੇ। Bureau report, Central Punjab TV.